ਜੈਟਸਟਾਰ ਨਿਊਜ਼ੀਲੈਂਡ ਨੂੰ ਗਾਹਕਾਂ ਨੂੰ ਗੁੰਮਰਾਹ ਕਰਨ ਦੇ ਦੋਸ਼ ਦੇ ਵਿੱਚ ਬਾਈ ਲੱਖ ਪੰਜਾਹ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ ਹੈ। ਇਹ ਜੁਰਮਾਨਾ ਨਿਊਜ਼ੀਲੈਂਡ ਦੇ ਫੇਅਰ ਟ੍ਰੇਡਿੰਗ ਐਕਟ ਅਧੀਨ ਸਭ ਤੋਂ ਵੱਡੇ ਜੁਰਮਾਨਿਆਂ ਦੇ ਵਿੱਚੋਂ ਇੱਕ ਹੈ, ਜੋ ਪਹਿਲਾਂ ਏਅਰ ਨਿਊਜ਼ੀਲੈਂਡ ਨੂੰ ਦੋ ਹਜ਼ਾਰ ਛੇ ਦੇ ਵਿੱਚ ਗਲਤ ਐਡਵਰਟਾਈਜ਼ਿੰਗ ਲਈ ਲਗਾਏ ਗਏ ਛੇ ਲੱਖ ਡਾਲਰ ਦੇ ਜੁਰਮਾਨੇ ਤੋਂ ਵੀ ਕਿਤੇ ਵੱਧ ਹੈ। ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜੱਜ ਬਰੂਕ ਗਿਬਸਨ ਨੇ ਇਹ ਫੈਸਲਾ ਸੁਣਾਇਆ ਹੈ। ਜੈਟਸਟਾਰ ਤੇ ਗਾਹਕਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਗਲਤ ਜਾਣਕਾਰੀ ਦੇਣ ਦੇ ਵੀਹ ਦੋਸ਼ ਲੱਗੇ ਸਨ। ਇਹ ਮਾਮਲਾ ਯਾਤਰੀਆਂ ਨੂੰ ਫਲਾਈਟਾਂ ਦੀ ਦੇਰੀ ਜਾਂ ਰੱਦ ਹੋਣ ਤੇ ਮੁਆਵਜ਼ੇ ਦੇ ਅਧਿਕਾਰਾਂ ਬਾਰੇ ਗੁੰਮਰਾਹ ਕਰਨ ਨਾਲ ਜੁੜਿਆ ਹੈ। ਇਸੇ ਤਰ੍ਹਾਂ ਦੇ ਮਾਮਲਿਆਂ ਵਿੱਚ ਆਸਟ੍ਰੇਲੀਆ ਵਿੱਚ ਜੈਟਸਟਾਰ ਨੂੰ ਦੋ ਹਜ਼ਾਰ ਉੱਨੀ ਵਿੱਚ ਰਿਫੰਡ ਨੀਤੀਆਂ ਬਾਰੇ ਗਲਤ ਜਾਣਕਾਰੀ ਲਈ ਇੱਕ ਦਸ਼ਮਲਵ ਨੌਂ ਪੰਜ ਮਿਲੀਅਨ ਆਸਟ੍ਰੇਲੀਅਨ ਡਾਲਰ ਦਾ ਜੁਰਮਾਨਾ ਲੱਗ ਚੁੱਕਾ ਹੈ ਅਤੇ ਕੁਆਂਟਸ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਫਲਾਈਟ ਰੱਦ ਕਰਨ ਬਾਰੇ ਗੁੰਮਰਾਹ ਕਰਨ ਲਈ ਸੌ ਮਿਲੀਅਨ ਡਾਲਰ ਦਾ ਵੱਡਾ ਜੁਰਮਾਨਾ ਵੀ ਲੱਗਿਆ ਹੋਇਆ ਹੈ। ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਤੇਈ ਵਿੱਚ ਹੋਈਆਂ ਘਟਨਾਵਾਂ ਲਈ ਲਗਭਗ ਸਤਾਈ ਸੌ ਯਾਤਰੀਆਂ ਨੂੰ ਦਸ ਲੱਖ ਡਾਲਰ ਤੋਂ ਵੱਧ ਦਾ ਮੁਆਵਜ਼ਾ ਮਿਲ ਚੁੱਕਾ ਹੈ। ਇਹ ਮੁਆਵਜ਼ਾ ਉਹਨਾਂ ਯਾਤਰੀਆਂ ਨੂੰ ਦਿੱਤਾ ਗਿਆ ਹੈ ਜਿਨ੍ਹਾਂ ਦੀਆਂ ਫਲਾਈਟਾਂ ਜੈਟਸਟਾਰ ਦੀ ਕੰਟਰੋਲ ਦੇ ਵਿੱਚ ਹੋਈਆਂ ਸਮੱਸਿਆਵਾਂ, ਜਿਵੇਂ ਕਿ ਮਕੈਨੀਕਲ ਖਰਾਬੀ ਜਾਂ ਸਟਾਫ ਦੀ ਬਿਮਾਰੀ ਕਾਰਨ ਰੱਦ ਜਾਂ ਦੇਰੀ ਨਾਲ ਹੋਈਆਂ ਸਨ। ਯਾਤਰੀਆਂ ਨੂੰ ਭੋਜਨ, ਰਿਹਾਇਸ਼ ਅਤੇ ਯਾਤਰੀਆਂ ਦੇ ਖਰਚੇ ਵੀ ਮੁਆਵਜ਼ੇ ਵਿੱਚ ਸ਼ਾਮਲ ਕੀਤੇ ਜਾ ਸਕਦੇ ਹਨ, ਜੋ ਟਿਕਟਾਂ ਦੀ ਕੀਮਤ ਦੇ ਦਸ ਗੁਣਾ ਤੱਕ ਹੋ ਸਕਦੇ ਹਨ। ਕਮਰਸ ਕਮਿਸ਼ਨ ਦੇ ਸਪੋਕਸਪਰਸਨ ਵਨੇਸਾ ਹੌਰਨ ਨੇ ਕਿਹਾ ਕਿ ਜੈਟਸਟਾਰ ਦਾ ਵਿਹਾਰ ਗੰਭੀਰ ਅਤੇ ਵਿਆਪਕ ਸੀ। ਹਜ਼ਾਰਾਂ ਯਾਤਰੀਆਂ ਨੂੰ ਆਪਣੀ ਜੇਬ ਵਿੱਚੋਂ ਵਾਧੂ ਖਰਚ ਕਰਨਾ ਪਿਆ, ਜਿਵੇਂ ਕਿ ਆਖਰੀ ਪਲ ਦੀਆਂ ਫਲਾਈਟਾਂ ਅਤੇ ਰਿਹਾਇਸ਼ ਦਾ ਖਰਚ। ਇਹ ਵੀ ਧਿਆਨ ਦੇ ਵਿੱਚ ਰੱਖੋ ਕਿ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਿੱਚ ਅਜਿਹੇ ਮਾਮਲੇ ਵੱਧ ਰਹੇ ਹਨ, ਜਿੱਥੇ ਏਅਰਲਾਈਨਾਂ ਨੂੰ ਗਾਹਕਾਂ ਨੂੰ ਗੁੰਮਰਾਹ ਕਰਨ ਲਈ ਵਾਰ-ਵਾਰ ਜੁਰਮਾਨੇ ਲੱਗ ਰਹੇ ਹਨ। ਜੈਟਸਟਾਰ ਨੇ ਆਪਣੀ ਗਲਤੀ ਮੰਨਦਿਆਂ ਜਨਤਕ ਮਾਫੀ ਮੰਗੀ ਹੈ ਤੇ ਅੱਠ ਲੱਖ ਸੱਠ ਹਜ਼ਾਰ ਡਾਲਰ ਇੱਕ ਬੱਚਿਆਂ ਦੀ ਚੈਰਿਟੀ ਨੂੰ ਦਾਨ ਕੀਤੇ ਹਨ। ਏਅਰਲਾਈਨ ਨੇ ਵਾਅਦਾ ਕੀਤਾ ਹੈ ਕਿ ਉਹ ਆਪਣੀਆਂ ਅੰਦਰੂਨੀ ਨੀਤੀਆਂ ਦੀ ਸਮੀਖਿਆ ਕਰੇਗੀ ਤਾਂ ਜੋ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ। ਕੰਜ਼ਿਊਮਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਜੌਨ ਡਫੀ ਨੇ ਇਸ ਨੂੰ ਇੱਕ ਮਹੱਤਵਪੂਰਨ ਮਾਮਲਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਬਾਈ ਲੱਖ ਪੰਜਾਹ ਹਜ਼ਾਰ ਡਾਲਰ ਦਾ ਜੁਰਮਾਨਾ ਏਅਰਲਾਈਨ ਨੂੰ ਸਪਸ਼ਟ ਸੁਨੇਹਾ ਦਿੰਦਾ ਹੈ ਕਿ ਯਾਤਰੀਆਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਡਫੀ ਨੇ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਹੋਰ ਏਅਰਲਾਈਨਾਂ ਦੇ ਅਜਿਹੇ ਜੁਰਮਾਨਿਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਰਕਾਰ ਨੂੰ ਯਾਤਰੀਆਂ ਦੇ ਅਧਿਕਾਰਾਂ ਲਈ ਸਖਤ ਨਿਯਮ ਬਣਾਉਣੇ ਚਾਹੀਦੇ ਹਨ। ਡਫੀ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਯਾਤਰੀਆਂ ਦੇ ਅਧਿਕਾਰਾਂ ਨੂੰ ਸਪਸ਼ਟ ਕਰਨ ਵਾਲੇ ਸਖਤ ਨਿਯਮ ਲਾਗੂ ਕੀਤੇ ਜਾਣ। ਜੈਟਸਟਾਰ ਨਿਊਜ਼ੀਲੈਂਡ ਨੂੰ ਗਾਹਕਾਂ ਨੂੰ ਗੁੰਮਰਾਹ ਕਰਨ ਦੇ ਦੋਸ਼ ਦੇ ਵਿੱਚ ਬਾਈ ਲੱਖ ਪੰਜਾਹ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ ਹੈ। ਇਹ ਜੁਰਮਾਨਾ ਨਿਊਜ਼ੀਲੈਂਡ ਦੇ ਫੇਅਰ ਟ੍ਰੇਡਿੰਗ ਐਕਟ ਅਧੀਨ ਸਭ ਤੋਂ ਵੱਡੇ ਜੁਰਮਾਨਿਆਂ ਦੇ ਵਿੱਚੋਂ ਇੱਕ ਹੈ, ਜੋ ਪਹਿਲਾਂ ਏਅਰ ਨਿਊਜ਼ੀਲੈਂਡ ਨੂੰ ਦੋ ਹਜ਼ਾਰ ਛੇ ਦੇ ਵਿੱਚ ਗਲਤ ਐਡਵਰਟਾਈਜ਼ਿੰਗ ਲਈ ਲਗਾਏ ਗਏ ਛੇ ਲੱਖ ਡਾਲਰ ਦੇ ਜੁਰਮਾਨੇ ਤੋਂ ਵੀ ਕਿਤੇ ਵੱਧ ਹੈ।
ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜੱਜ ਬਰੂਕ ਗਿਬਸਨ ਨੇ ਇਹ ਫੈਸਲਾ ਸੁਣਾਇਆ ਹੈ। ਜੈਟਸਟਾਰ ਤੇ ਗਾਹਕਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਗਲਤ ਜਾਣਕਾਰੀ ਦੇਣ ਦੇ ਵੀਹ ਦੋਸ਼ ਲੱਗੇ ਸਨ। ਇਹ ਮਾਮਲਾ ਯਾਤਰੀਆਂ ਨੂੰ ਫਲਾਈਟਾਂ ਦੀ ਦੇਰੀ ਜਾਂ ਰੱਦ ਹੋਣ ਤੇ ਮੁਆਵਜ਼ੇ ਦੇ ਅਧਿਕਾਰਾਂ ਬਾਰੇ ਗੁੰਮਰਾਹ ਕਰਨ ਨਾਲ ਜੁੜਿਆ ਹੈ। ਇਸੇ ਤਰ੍ਹਾਂ ਦੇ ਮਾਮਲਿਆਂ ਵਿੱਚ ਆਸਟ੍ਰੇਲੀਆ ਵਿੱਚ ਜੈਟਸਟਾਰ ਨੂੰ ਦੋ ਹਜ਼ਾਰ ਉੱਨੀ ਵਿੱਚ ਰਿਫੰਡ ਨੀਤੀਆਂ ਬਾਰੇ ਗਲਤ ਜਾਣਕਾਰੀ ਲਈ ਇੱਕ ਦਸ਼ਮਲਵ ਨੌਂ ਪੰਜ ਮਿਲੀਅਨ ਆਸਟ੍ਰੇਲੀਅਨ ਡਾਲਰ ਦਾ ਜੁਰਮਾਨਾ ਲੱਗ ਚੁੱਕਾ ਹੈ ਅਤੇ ਕੁਆਂਟਸ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਫਲਾਈਟ ਰੱਦ ਕਰਨ ਬਾਰੇ ਗੁੰਮਰਾਹ ਕਰਨ ਲਈ ਸੌ ਮਿਲੀਅਨ ਡਾਲਰ ਦਾ ਵੱਡਾ ਜੁਰਮਾਨਾ ਵੀ ਲੱਗਿਆ ਹੋਇਆ ਹੈ। ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਤੇਈ ਵਿੱਚ ਹੋਈਆਂ ਘਟਨਾਵਾਂ ਲਈ ਲਗਭਗ ਸਤਾਈ ਸੌ ਯਾਤਰੀਆਂ ਨੂੰ ਦਸ ਲੱਖ ਡਾਲਰ ਤੋਂ ਵੱਧ ਦਾ ਮੁਆਵਜ਼ਾ ਮਿਲ ਚੁੱਕਾ ਹੈ। ਇਹ ਮੁਆਵਜ਼ਾ ਉਹਨਾਂ ਯਾਤਰੀਆਂ ਨੂੰ ਦਿੱਤਾ ਗਿਆ ਹੈ ਜਿਨ੍ਹਾਂ ਦੀਆਂ ਫਲਾਈਟਾਂ ਜੈਟਸਟਾਰ ਦੀ ਕੰਟਰੋਲ ਦੇ ਵਿੱਚ ਹੋਈਆਂ ਸਮੱਸਿਆਵਾਂ, ਜਿਵੇਂ ਕਿ ਮਕੈਨੀਕਲ ਖਰਾਬੀ ਜਾਂ ਸਟਾਫ ਦੀ ਬਿਮਾਰੀ ਕਾਰਨ ਰੱਦ ਜਾਂ ਦੇਰੀ ਨਾਲ ਹੋਈਆਂ ਸਨ। ਯਾਤਰੀਆਂ ਨੂੰ ਭੋਜਨ, ਰਿਹਾਇਸ਼ ਅਤੇ ਯਾਤਰੀਆਂ ਦੇ ਖਰਚੇ ਵੀ ਮੁਆਵਜ਼ੇ ਵਿੱਚ ਸ਼ਾਮਲ ਕੀਤੇ ਜਾ ਸਕਦੇ ਹਨ, ਜੋ ਟਿਕਟਾਂ ਦੀ ਕੀਮਤ ਦੇ ਦਸ ਗੁਣਾ ਤੱਕ ਹੋ ਸਕਦੇ ਹਨ। ਕਮਰਸ ਕਮਿਸ਼ਨ ਦੇ ਸਪੋਕਸਪਰਸਨ ਵਨੇਸਾ ਹੌਰਨ ਨੇ ਕਿਹਾ ਕਿ ਜੈਟਸਟਾਰ ਦਾ ਵਿਹਾਰ ਗੰਭੀਰ ਅਤੇ ਵਿਆਪਕ ਸੀ। ਹਜ਼ਾਰਾਂ ਯਾਤਰੀਆਂ ਨੂੰ ਆਪਣੀ ਜੇਬ ਵਿੱਚੋਂ ਵਾਧੂ ਖਰਚ ਕਰਨਾ ਪਿਆ, ਜਿਵੇਂ ਕਿ ਆਖਰੀ ਪਲ ਦੀਆਂ ਫਲਾਈਟਾਂ ਅਤੇ ਰਿਹਾਇਸ਼ ਦਾ ਖਰਚ। ਇਹ ਵੀ ਧਿਆਨ ਦੇ ਵਿੱਚ ਰੱਖੋ ਕਿ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਿੱਚ ਅਜਿਹੇ ਮਾਮਲੇ ਵੱਧ ਰਹੇ ਹਨ, ਜਿੱਥੇ ਏਅਰਲਾਈਨਾਂ ਨੂੰ ਗਾਹਕਾਂ ਨੂੰ ਗੁੰਮਰਾਹ ਕਰਨ ਲਈ ਵਾਰ-ਵਾਰ ਜੁਰਮਾਨੇ ਲੱਗ ਰਹੇ ਹਨ। ਜੈਟਸਟਾਰ ਨੇ ਆਪਣੀ ਗਲਤੀ ਮੰਨਦਿਆਂ ਜਨਤਕ ਮਾਫੀ ਮੰਗੀ ਹੈ ਤੇ ਅੱਠ ਲੱਖ ਸੱਠ ਹਜ਼ਾਰ ਡਾਲਰ ਇੱਕ ਬੱਚਿਆਂ ਦੀ ਚੈਰਿਟੀ ਨੂੰ ਦਾਨ ਕੀਤੇ ਹਨ। ਏਅਰਲਾਈਨ ਨੇ ਵਾਅਦਾ ਕੀਤਾ ਹੈ ਕਿ ਉਹ ਆਪਣੀਆਂ ਅੰਦਰੂਨੀ ਨੀਤੀਆਂ ਦੀ ਸਮੀਖਿਆ ਕਰੇਗੀ ਤਾਂ ਜੋ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ। ਕੰਜ਼ਿਊਮਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਜੌਨ ਡਫੀ ਨੇ ਇਸ ਨੂੰ ਇੱਕ ਮਹੱਤਵਪੂਰਨ ਮਾਮਲਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਬਾਈ ਲੱਖ ਪੰਜਾਹ ਹਜ਼ਾਰ ਡਾਲਰ ਦਾ ਜੁਰਮਾਨਾ ਏਅਰਲਾਈਨ ਨੂੰ ਸਪਸ਼ਟ ਸੁਨੇਹਾ ਦਿੰਦਾ ਹੈ ਕਿ ਯਾਤਰੀਆਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਡਫੀ ਨੇ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਹੋਰ ਏਅਰਲਾਈਨਾਂ ਦੇ ਅਜਿਹੇ ਜੁਰਮਾਨਿਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਰਕਾਰ ਨੂੰ ਯਾਤਰੀਆਂ ਦੇ ਅਧਿਕਾਰਾਂ ਲਈ ਸਖਤ ਨਿਯਮ ਬਣਾਉਣੇ ਚਾਹੀਦੇ ਹਨ। ਡਫੀ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਯਾਤਰੀਆਂ ਦੇ ਅਧਿਕਾਰਾਂ ਨੂੰ ਸਪਸ਼ਟ ਕਰਨ ਵਾਲੇ ਸਖਤ ਨਿਯਮ ਲਾਗੂ ਕੀਤੇ ਜਾਣ। ਜੈਟਸਟਾਰ ਨਿਊਜ਼ੀਲੈਂਡ ਨੂੰ ਗਾਹਕਾਂ ਨੂੰ ਗੁੰਮਰਾਹ ਕਰਨ ਦੇ ਦੋਸ਼ ਦੇ ਵਿੱਚ ਬਾਈ ਲੱਖ ਪੰਜਾਹ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ ਹੈ। ਇਹ ਜੁਰਮਾਨਾ ਨਿਊਜ਼ੀਲੈਂਡ ਦੇ ਫੇਅਰ ਟ੍ਰੇਡਿੰਗ ਐਕਟ ਅਧੀਨ ਸਭ ਤੋਂ ਵੱਡੇ ਜੁਰਮਾਨਿਆਂ ਦੇ ਵਿੱਚੋਂ ਇੱਕ ਹੈ, ਜੋ ਪਹਿਲਾਂ ਏਅਰ ਨਿਊਜ਼ੀਲੈਂਡ ਨੂੰ ਦੋ ਹਜ਼ਾਰ ਛੇ ਦੇ ਵਿੱਚ ਗਲਤ ਐਡਵਰਟਾਈਜ਼ਿੰਗ ਲਈ ਲਗਾਏ ਗਏ ਛੇ ਲੱਖ ਡਾਲਰ ਦੇ ਜੁਰਮਾਨੇ ਤੋਂ ਵੀ ਕਿਤੇ ਵੱਧ ਹੈ। ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜੱਜ ਬਰੂਕ ਗਿਬਸਨ ਨੇ ਇਹ ਫੈਸਲਾ ਸੁਣਾਇਆ ਹੈ। ਜੈਟਸਟਾਰ ਤੇ ਗਾਹਕਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਗਲਤ ਜਾਣਕਾਰੀ ਦੇਣ ਦੇ ਵੀਹ ਦੋਸ਼ ਲੱਗੇ ਸਨ। ਇਹ ਮਾਮਲਾ ਯਾਤਰੀਆਂ ਨੂੰ ਫਲਾਈਟਾਂ ਦੀ ਦੇਰੀ ਜਾਂ ਰੱਦ ਹੋਣ ਤੇ ਮੁਆਵਜ਼ੇ ਦੇ ਅਧਿਕਾਰਾਂ ਬਾਰੇ ਗੁੰਮਰਾਹ ਕਰਨ ਨਾਲ ਜੁੜਿਆ ਹੈ।
ਇਸੇ ਤਰ੍ਹਾਂ ਦੇ ਮਾਮਲਿਆਂ ਵਿੱਚ ਆਸਟ੍ਰੇਲੀਆ ਵਿੱਚ ਜੈੱਟਸਟਾਰ ਨੂੰ ਦੋ ਹਜ਼ਾਰ ਉੱਨੀ ਵਿੱਚ ਰਿਫੰਡ ਨੀਤੀਆਂ ਬਾਰੇ ਗਲਤ ਜਾਣਕਾਰੀ ਲਈ ਇੱਕ ਦਸ਼ਮਲਵ ਨੌਂ ਪੰਜ ਮਿਲੀਅਨ ਆਸਟ੍ਰੇਲੀਅਨ ਡਾਲਰ ਦਾ ਜੁਰਮਾਨਾ ਲੱਗ ਚੁੱਕਾ ਹੈ ਅਤੇ ਕੁਆਂਟਸ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਫਲਾਈਟ ਰੱਦ ਕਰਨ ਬਾਰੇ ਗੁੰਮਰਾਹ ਕਰਨ ਲਈ ਸੌ ਮਿਲੀਅਨ ਡਾਲਰ ਦਾ ਵੱਡਾ ਜੁਰਮਾਨਾ ਵੀ ਲੱਗਿਆ ਹੋਇਆ ਹੈ। ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਤੇਈ ਵਿੱਚ ਹੋਈਆਂ ਘਟਨਾਵਾਂ ਲਈ ਲਗਭਗ ਸਤਾਈ ਸੌ ਯਾਤਰੀਆਂ ਨੂੰ ਦਸ ਲੱਖ ਡਾਲਰ ਤੋਂ ਵੱਧ ਦਾ ਮੁਆਵਜ਼ਾ ਮਿਲ ਚੁੱਕਾ ਹੈ। ਇਹ ਮੁਆਵਜ਼ਾ ਉਹਨਾਂ ਯਾਤਰੀਆਂ ਨੂੰ ਦਿੱਤਾ ਗਿਆ ਹੈ ਜਿਨ੍ਹਾਂ ਦੀਆਂ ਫਲਾਈਟਾਂ ਜੈੱਟਸਟਾਰ ਦੀ ਕੰਟਰੋਲ ਦੇ ਵਿੱਚ ਹੋਈਆਂ ਸਮੱਸਿਆਵਾਂ, ਜਿਵੇਂ ਕਿ ਮਕੈਨੀਕਲ ਖਰਾਬੀ ਜਾਂ ਸਟਾਫ ਦੀ ਬਿਮਾਰੀ ਕਾਰਨ ਰੱਦ ਜਾਂ ਦੇਰੀ ਨਾਲ ਹੋਈਆਂ ਸਨ। ਯਾਤਰੀਆਂ ਨੂੰ ਭੋਜਨ, ਰਿਹਾਇਸ਼ ਅਤੇ ਯਾਤਰੀਆਂ ਦੇ ਖਰਚੇ ਵੀ ਮੁਆਵਜ਼ੇ ਵਿੱਚ ਸ਼ਾਮਲ ਕੀਤੇ ਜਾ ਸਕਦੇ ਹਨ, ਜੋ ਟਿਕਟਾਂ ਦੀ ਕੀਮਤ ਦੇ ਦਸ ਗੁਣਾ ਤੱਕ ਹੋ ਸਕਦੇ ਹਨ। ਕਮਰਸ ਕਮਿਸ਼ਨ ਦੇ ਸਪੋਕਸਪਰਸਨ ਵਨੇਸਾ ਹੌਰਨ ਨੇ ਕਿਹਾ ਕਿ ਜੈੱਟਸਟਾਰ ਦਾ ਵਿਹਾਰ ਗੰਭੀਰ ਅਤੇ ਵਿਆਪਕ ਸੀ। ਹਜ਼ਾਰਾਂ ਯਾਤਰੀਆਂ ਨੂੰ ਆਪਣੀ ਜੇਬ ਵਿੱਚੋਂ ਵਾਧੂ ਖਰਚ ਕਰਨਾ ਪਿਆ, ਜਿਵੇਂ ਕਿ ਆਖਰੀ ਪਲ ਦੀਆਂ ਫਲਾਈਟਾਂ ਅਤੇ ਰਿਹਾਇਸ਼ ਦਾ ਖਰਚ। ਇਹ ਵੀ ਧਿਆਨ ਦੇ ਵਿੱਚ ਰੱਖੋ ਕਿ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਿੱਚ ਅਜਿਹੇ ਮਾਮਲੇ ਵੱਧ ਰਹੇ ਹਨ, ਜਿੱਥੇ ਏਅਰਲਾਈਨਾਂ ਨੂੰ ਗਾਹਕਾਂ ਨੂੰ ਗੁੰਮਰਾਹ ਕਰਨ ਲਈ ਵਾਰ-ਵਾਰ ਜੁਰਮਾਨੇ ਲੱਗ ਰਹੇ ਹਨ। ਜੈੱਟਸਟਾਰ ਨੇ ਆਪਣੀ ਗਲਤੀ ਮੰਨਦਿਆਂ ਜਨਤਕ ਮਾਫੀ ਮੰਗੀ ਹੈ ਤੇ ਅੱਠ ਲੱਖ ਸੱਠ ਹਜ਼ਾਰ ਡਾਲਰ ਇੱਕ ਬੱਚਿਆਂ ਦੀ ਚੈਰਿਟੀ ਨੂੰ ਦਾਨ ਕੀਤੇ ਹਨ। ਏਅਰਲਾਈਨ ਨੇ ਵਾਅਦਾ ਕੀਤਾ ਹੈ ਕਿ ਉਹ ਆਪਣੀਆਂ ਅੰਦਰੂਨੀ ਨੀਤੀਆਂ ਦੀ ਸਮੀਖਿਆ ਕਰੇਗੀ ਤਾਂ ਜੋ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ। ਕੰਜ਼ਿਊਮਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਜੌਨ ਡਫੀ ਨੇ ਇਸ ਨੂੰ ਇੱਕ ਮਹੱਤਵਪੂਰਨ ਮਾਮਲਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਬਾਈ ਲੱਖ ਪੰਜਾਹ ਹਜ਼ਾਰ ਡਾਲਰ ਦਾ ਜੁਰਮਾਨਾ ਏਅਰਲਾਈਨ ਨੂੰ ਸਪਸ਼ਟ ਸੁਨੇਹਾ ਦਿੰਦਾ ਹੈ ਕਿ ਯਾਤਰੀਆਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਡਫੀ ਨੇ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਹੋਰ ਏਅਰਲਾਈਨਾਂ ਦੇ ਅਜਿਹੇ ਜੁਰਮਾਨਿਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਰਕਾਰ ਨੂੰ ਯਾਤਰੀਆਂ ਦੇ ਅਧਿਕਾਰਾਂ ਲਈ ਸਖਤ ਨਿਯਮ ਬਣਾਉਣੇ ਚਾਹੀਦੇ ਹਨ। ਡਫੀ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਯਾਤਰੀਆਂ ਦੇ ਅਧਿਕਾਰਾਂ ਨੂੰ ਸਪਸ਼ਟ ਕਰਨ ਵਾਲੇ ਸਖਤ ਨਿਯਮ ਲਾਗੂ ਕੀਤੇ ਜਾਣ। ਜੈੱਟਸਟਾਰ ਨਿਊਜ਼ੀਲੈਂਡ ਨੂੰ ਗਾਹਕਾਂ ਨੂੰ ਗੁੰਮਰਾਹ ਕਰਨ ਦੇ ਦੋਸ਼ ਦੇ ਵਿੱਚ ਬਾਈ ਲੱਖ ਪੰਜਾਹ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ ਹੈ। ਇਹ ਜੁਰਮਾਨਾ ਨਿਊਜ਼ੀਲੈਂਡ ਦੇ ਫੇਅਰ ਟ੍ਰੇਡਿੰਗ ਐਕਟ ਅਧੀਨ ਸਭ ਤੋਂ ਵੱਡੇ ਜੁਰਮਾਨਿਆਂ ਦੇ ਵਿੱਚੋਂ ਇੱਕ ਹੈ, ਜੋ ਪਹਿਲਾਂ ਏਅਰ ਨਿਊਜ਼ੀਲੈਂਡ ਨੂੰ ਦੋ ਹਜ਼ਾਰ ਛੇ ਦੇ ਵਿੱਚ ਗਲਤ ਐਡਵਰਟਾਈਜ਼ਿੰਗ ਲਈ ਲਗਾਏ ਗਏ ਛੇ ਲੱਖ ਡਾਲਰ ਦੇ ਜੁਰਮਾਨੇ ਤੋਂ ਵੀ ਕਿਤੇ ਵੱਧ ਹੈ। ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜੱਜ ਬਰੂਕ ਗਿਬਸਨ ਨੇ ਇਹ ਫੈਸਲਾ ਸੁਣਾਇਆ ਹੈ। ਜੈੱਟਸਟਾਰ ਤੇ ਗਾਹਕਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਗਲਤ ਜਾਣਕਾਰੀ ਦੇਣ ਦੇ ਵੀਹ ਦੋਸ਼ ਲੱਗੇ ਸਨ। ਇਹ ਮਾਮਲਾ ਯਾਤਰੀਆਂ ਨੂੰ ਫਲਾਈਟਾਂ ਦੀ ਦੇਰੀ ਜਾਂ ਰੱਦ ਹੋਣ ਤੇ ਮੁਆਵਜ਼ੇ ਦੇ ਅਧਿਕਾਰਾਂ ਬਾਰੇ ਗੁੰਮਰਾਹ ਕਰਨ ਨਾਲ ਜੁੜਿਆ ਹੈ। ਇਸੇ ਤਰ੍ਹਾਂ ਦੇ ਮਾਮਲਿਆਂ ਵਿੱਚ ਆਸਟ੍ਰੇਲੀਆ ਵਿੱਚ ਜੈੱਟਸਟਾਰ ਨੂੰ ਦੋ ਹਜ਼ਾਰ ਉੱਨੀ ਵਿੱਚ ਰਿਫੰਡ ਨੀਤੀਆਂ ਬਾਰੇ ਗਲਤ ਜਾਣਕਾਰੀ ਲਈ ਇੱਕ ਦਸ਼ਮਲਵ ਨੌਂ ਪੰਜ ਮਿਲੀਅਨ ਆਸਟ੍ਰੇਲੀਅਨ ਡਾਲਰ ਦਾ ਜੁਰਮਾਨਾ ਲੱਗ ਚੁੱਕਾ ਹੈ ਅਤੇ ਕੁਆਂਟਸ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਫਲਾਈਟ ਰੱਦ ਕਰਨ ਬਾਰੇ ਗੁੰਮਰਾਹ ਕਰਨ ਲਈ ਸੌ ਮਿਲੀਅਨ ਡਾਲਰ ਦਾ ਵੱਡਾ ਜੁਰਮਾਨਾ ਵੀ ਲੱਗਿਆ ਹੋਇਆ ਹੈ। ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਤੇਈ ਵਿੱਚ ਹੋਈਆਂ ਘਟਨਾਵਾਂ ਲਈ ਲਗਭਗ ਸਤਾਈ ਸੌ ਯਾਤਰੀਆਂ ਨੂੰ ਦਸ ਲੱਖ ਡਾਲਰ ਤੋਂ ਵੱਧ ਦਾ ਮੁਆਵਜ਼ਾ ਮਿਲ ਚੁੱਕਾ ਹੈ। ਇਹ ਮੁਆਵਜ਼ਾ ਉਹਨਾਂ ਯਾਤਰੀਆਂ ਨੂੰ ਦਿੱਤਾ ਗਿਆ ਹੈ ਜਿਨ੍ਹਾਂ ਦੀਆਂ ਫਲਾਈਟਾਂ ਜੈੱਟਸਟਾਰ ਦੀ ਕੰਟਰੋਲ ਦੇ ਵਿੱਚ ਹੋਈਆਂ ਸਮੱਸਿਆਵਾਂ, ਜਿਵੇਂ ਕਿ ਮਕੈਨੀਕਲ ਖਰਾਬੀ ਜਾਂ ਸਟਾਫ ਦੀ ਬਿਮਾਰੀ ਕਾਰਨ ਰੱਦ ਜਾਂ ਦੇਰੀ ਨਾਲ ਹੋਈਆਂ ਸਨ। ਯਾਤਰੀਆਂ ਨੂੰ ਭੋਜਨ, ਰਿਹਾਇਸ਼ ਅਤੇ ਯਾਤਰੀਆਂ ਦੇ ਖਰਚੇ ਵੀ ਮੁਆਵਜ਼ੇ ਵਿੱਚ ਸ਼ਾਮਲ ਕੀਤੇ ਜਾ ਸਕਦੇ ਹਨ, ਜੋ ਟਿਕਟਾਂ ਦੀ ਕੀਮਤ ਦੇ ਦਸ ਗੁਣਾ ਤੱਕ ਹੋ ਸਕਦੇ ਹਨ। ਕਮਰਸ ਕਮਿਸ਼ਨ ਦੇ ਸਪੋਕਸਪਰਸਨ ਵਨੇਸਾ ਹੌਰਨ ਨੇ ਕਿਹਾ ਕਿ ਜੈੱਟਸਟਾਰ ਦਾ ਵਿਹਾਰ ਗੰਭੀਰ ਅਤੇ ਵਿਆਪਕ ਸੀ। ਹਜ਼ਾਰਾਂ ਯਾਤਰੀਆਂ ਨੂੰ ਆਪਣੀ ਜੇਬ ਵਿੱਚੋਂ ਵਾਧੂ ਖਰਚ ਕਰਨਾ ਪਿਆ, ਜਿਵੇਂ ਕਿ ਆਖਰੀ ਪਲ ਦੀਆਂ ਫਲਾਈਟਾਂ ਅਤੇ ਰਿਹਾਇਸ਼ ਦਾ ਖਰਚ। ਇਹ ਵੀ ਧਿਆਨ ਦੇ ਵਿੱਚ ਰੱਖੋ ਕਿ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਿੱਚ ਅਜਿਹੇ ਮਾਮਲੇ ਵੱਧ ਰਹੇ ਹਨ, ਜਿੱਥੇ ਏਅਰਲਾਈਨਾਂ ਨੂੰ ਗਾਹਕਾਂ ਨੂੰ ਗੁੰਮਰਾਹ ਕਰਨ ਲਈ ਵਾਰ-ਵਾਰ ਜੁਰਮਾਨੇ ਲੱਗ ਰਹੇ ਹਨ। ਜੈੱਟਸਟਾਰ ਨੇ ਆਪਣੀ ਗਲਤੀ ਮੰਨਦਿਆਂ ਜਨਤਕ ਮਾਫੀ ਮੰਗੀ ਹੈ ਤੇ ਅੱਠ ਲੱਖ ਸੱਠ ਹਜ਼ਾਰ ਡਾਲਰ ਇੱਕ ਬੱਚਿਆਂ ਦੀ ਚੈਰਿਟੀ ਨੂੰ ਦਾਨ ਕੀਤੇ ਹਨ। ਏਅਰਲਾਈਨ ਨੇ ਵਾਅਦਾ ਕੀਤਾ ਹੈ ਕਿ ਉਹ ਆਪਣੀਆਂ ਅੰਦਰੂਨੀ ਨੀਤੀਆਂ ਦੀ ਸਮੀਖਿਆ ਕਰੇਗੀ ਤਾਂ ਜੋ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ। ਕੰਜ਼ਿਊਮਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਜੌਨ ਡਫੀ ਨੇ ਇਸ ਨੂੰ ਇੱਕ ਮਹੱਤਵਪੂਰਨ ਮਾਮਲਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਬਾਈ ਲੱਖ ਪੰਜਾਹ ਹਜ਼ਾਰ ਡਾਲਰ ਦਾ ਜੁਰਮਾਨਾ ਏਅਰਲਾਈਨ ਨੂੰ ਸਪਸ਼ਟ ਸੁਨੇਹਾ ਦਿੰਦਾ ਹੈ ਕਿ ਯਾਤਰੀਆਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਡਫੀ ਨੇ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਹੋਰ ਏਅਰਲਾਈਨਾਂ ਦੇ ਅਜਿਹੇ ਜੁਰਮਾਨਿਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਰਕਾਰ ਨੂੰ ਯਾਤਰੀਆਂ ਦੇ ਅਧਿਕਾਰਾਂ ਲਈ ਸਖਤ ਨਿਯਮ ਬਣਾਉਣੇ ਚਾਹੀਦੇ ਹਨ। ਡਫੀ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਯਾਤਰੀਆਂ ਦੇ ਅਧਿਕਾਰਾਂ ਨੂੰ ਸਪਸ਼ਟ ਕਰਨ ਵਾਲੇ ਸਖਤ ਨਿਯਮ ਲਾਗੂ ਕੀਤੇ ਜਾਣ। ਜੈੱਟਸਟਾਰ ਨਿਊਜ਼ੀਲੈਂਡ ਨੂੰ ਗਾਹਕਾਂ ਨੂੰ ਗੁੰਮਰਾਹ ਕਰਨ ਦੇ ਦੋਸ਼ ਦੇ ਵਿੱਚ ਬਾਈ ਲੱਖ ਪੰਜਾਹ ਹਜ਼ਾਰ ਡਾਲਰ ਦਾ ਜੁਰਮਾਨਾ ਲਗਾਇਆ ਗਿਆ ਹੈ। ਇਹ ਜੁਰਮਾਨਾ ਨਿਊਜ਼ੀਲੈਂਡ ਦੇ ਫੇਅਰ ਟ੍ਰੇਡਿੰਗ ਐਕਟ ਅਧੀਨ ਸਭ ਤੋਂ ਵੱਡੇ ਜੁਰਮਾਨਿਆਂ ਦੇ ਵਿੱਚੋਂ ਇੱਕ ਹੈ, ਜੋ ਪਹਿਲਾਂ ਏਅਰ ਨਿਊਜ਼ੀਲੈਂਡ ਨੂੰ ਦੋ ਹਜ਼ਾਰ ਛੇ ਦੇ ਵਿੱਚ ਗਲਤ ਐਡਵਰਟਾਈਜ਼ਿੰਗ ਲਈ ਲਗਾਏ ਗਏ ਛੇ ਲੱਖ ਡਾਲਰ ਦੇ ਜੁਰਮਾਨੇ ਤੋਂ ਵੀ ਕਿਤੇ ਵੱਧ ਹੈ। ਆਕਲੈਂਡ ਜ਼ਿਲ੍ਹਾ ਅਦਾਲਤ ਵਿੱਚ ਜੱਜ ਬਰੂਕ ਗਿਬਸਨ ਨੇ ਇਹ ਫੈਸਲਾ ਸੁਣਾਇਆ ਹੈ। ਜੈੱਟਸਟਾਰ ਤੇ ਗਾਹਕਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਗਲਤ ਜਾਣਕਾਰੀ ਦੇਣ ਦੇ ਵੀਹ ਦੋਸ਼ ਲੱਗੇ ਸਨ। ਇਹ ਮਾਮਲਾ ਯਾਤਰੀਆਂ ਨੂੰ ਫਲਾਈਟਾਂ ਦੀ ਦੇਰੀ ਜਾਂ ਰੱਦ ਹੋਣ ਤੇ ਮੁਆਵਜ਼ੇ ਦੇ ਅਧਿਕਾਰਾਂ ਬਾਰੇ ਗੁੰਮਰਾਹ ਕਰਨ ਨਾਲ ਜੁੜਿਆ ਹੈ। ਇਸੇ ਤਰ੍ਹਾਂ ਦੇ ਮਾਮਲਿਆਂ ਵਿੱਚ ਆਸਟ੍ਰੇਲੀਆ ਵਿੱਚ ਜੈੱਟਸਟਾਰ ਨੂੰ ਦੋ ਹਜ਼ਾਰ ਉੱਨੀ ਵਿੱਚ ਰਿਫੰਡ ਨੀਤੀਆਂ ਬਾਰੇ ਗਲਤ ਜਾਣਕਾਰੀ ਲਈ ਇੱਕ ਦਸ਼ਮਲਵ ਨੌਂ ਪੰਜ ਮਿਲੀਅਨ ਆਸਟ੍ਰੇਲੀਅਨ ਡਾਲਰ ਦਾ ਜੁਰਮਾਨਾ ਲੱਗ ਚੁੱਕਾ ਹੈ ਅਤੇ ਕੁਆਂਟਸ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਫਲਾਈਟ ਰੱਦ ਕਰਨ ਬਾਰੇ ਗੁੰਮਰਾਹ ਕਰਨ ਲਈ ਸੌ ਮਿਲੀਅਨ ਡਾਲਰ ਦਾ ਵੱਡਾ ਜੁਰਮਾਨਾ ਵੀ ਲੱਗਿਆ ਹੋਇਆ ਹੈ। ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਤੇਈ ਵਿੱਚ ਹੋਈਆਂ ਘਟਨਾਵਾਂ ਲਈ ਲਗਭਗ ਸਤਾਈ ਸੌ ਯਾਤਰੀਆਂ ਨੂੰ ਦਸ ਲੱਖ ਡਾਲਰ ਤੋਂ ਵੱਧ ਦਾ ਮੁਆਵਜ਼ਾ ਮਿਲ ਚੁੱਕਾ ਹੈ। ਇਹ ਮੁਆਵਜ਼ਾ ਉਹਨਾਂ ਯਾਤਰੀਆਂ ਨੂੰ ਦਿੱਤਾ ਗਿਆ ਹੈ ਜਿਨ੍ਹਾਂ ਦੀਆਂ ਫਲਾਈਟਾਂ ਜੈੱਟਸਟਾਰ ਦੀ ਕੰਟਰੋਲ ਦੇ ਵਿੱਚ ਹੋਈਆਂ ਸਮੱਸਿਆਵਾਂ, ਜਿਵੇਂ ਕਿ ਮਕੈਨੀਕਲ ਖਰਾਬੀ ਜਾਂ ਸਟਾਫ ਦੀ ਬਿਮਾਰੀ ਕਾਰਨ ਰੱਦ ਜਾਂ ਦੇਰੀ ਨਾਲ ਹੋਈਆਂ ਸਨ। ਯਾਤਰੀਆਂ ਨੂੰ ਭੋਜਨ, ਰਿਹਾਇਸ਼ ਅਤੇ ਯਾਤਰੀਆਂ ਦੇ ਖਰਚੇ ਵੀ ਮੁਆਵਜ਼ੇ ਵਿੱਚ ਸ਼ਾਮਲ ਕੀਤੇ ਜਾ ਸਕਦੇ ਹਨ, ਜੋ ਟਿਕਟਾਂ ਦੀ ਕੀਮਤ ਦੇ ਦਸ ਗੁਣਾ ਤੱਕ ਹੋ ਸਕਦੇ ਹਨ।
ਕਮਰਸ ਕਮਿਸ਼ਨ ਦੇ ਸਪੋਕਸਪਰਸਨ ਵਨੇਸਾ ਹੌਰਨ ਨੇ ਕਿਹਾ ਕਿ ਜੈਟਸਟਾਰ ਦਾ ਵਿਹਾਰ ਗੰਭੀਰ ਅਤੇ ਵਿਆਪਕ ਸੀ। ਹਜ਼ਾਰਾਂ ਯਾਤਰੀਆਂ ਨੂੰ ਆਪਣੀ ਜੇਬ ਵਿੱਚੋਂ ਵਾਧੂ ਖਰਚ ਕਰਨਾ ਪਿਆ, ਜਿਵੇਂ ਕਿ ਆਖਰੀ ਪਲ ਦੀਆਂ ਫਲਾਈਟਾਂ ਅਤੇ ਰਿਹਾਇਸ਼ ਦਾ ਖਰਚ। ਇਹ ਵੀ ਧਿਆਨ ਦੇ ਵਿੱਚ ਰੱਖੋ ਕਿ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਿੱਚ ਅਜਿਹੇ ਮਾਮਲੇ ਵੱਧ ਰਹੇ ਹਨ, ਜਿੱਥੇ ਏਅਰਲਾਈਨਾਂ ਨੂੰ ਗਾਹਕਾਂ ਨੂੰ ਗੁੰਮਰਾਹ ਕਰਨ ਲਈ ਵਾਰ-ਵਾਰ ਜੁਰਮਾਨੇ ਲੱਗ ਰਹੇ ਹਨ। ਜੈਟਸਟਾਰ ਨੇ ਆਪਣੀ ਗਲਤੀ ਮੰਨਦਿਆਂ ਜਨਤਕ ਮਾਫੀ ਮੰਗੀ ਹੈ ਤੇ ਅੱਠ ਲੱਖ ਸੱਠ ਹਜ਼ਾਰ ਡਾਲਰ ਇੱਕ ਬੱਚਿਆਂ ਦੀ ਚੈਰਿਟੀ ਨੂੰ ਦਾਨ ਕੀਤੇ ਹਨ। ਏਅਰਲਾਈਨ ਨੇ ਵਾਅਦਾ ਕੀਤਾ ਹੈ ਕਿ ਉਹ ਆਪਣੀਆਂ ਅੰਦਰੂਨੀ ਨੀਤੀਆਂ ਦੀ ਸਮੀਖਿਆ ਕਰੇਗੀ ਤਾਂ ਜੋ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰਨ। ਕੰਜ਼ਿਊਮਰ ਐਨਜ਼ੈਡ ਦੇ ਮੁੱਖ ਕਾਰਜਕਾਰੀ ਜੌਨ ਡਫੀ ਨੇ ਇਸ ਨੂੰ ਇੱਕ ਮਹੱਤਵਪੂਰਨ ਮਾਮਲਾ ਦੱਸਿਆ ਹੈ। ਉਹਨਾਂ ਨੇ ਕਿਹਾ ਹੈ ਕਿ ਬਾਈ ਲੱਖ ਪੰਜਾਹ ਹਜ਼ਾਰ ਡਾਲਰ ਦਾ ਜੁਰਮਾਨਾ ਏਅਰਲਾਈਨ ਨੂੰ ਸਪਸ਼ਟ ਸੁਨੇਹਾ ਦਿੰਦਾ ਹੈ ਕਿ ਯਾਤਰੀਆਂ ਨੂੰ ਗੁੰਮਰਾਹ ਨਹੀਂ ਕੀਤਾ ਜਾ ਸਕਦਾ। ਡਫੀ ਨੇ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਵਿੱਚ ਹੋਰ ਏਅਰਲਾਈਨਾਂ ਦੇ ਅਜਿਹੇ ਜੁਰਮਾਨਿਆਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਸਰਕਾਰ ਨੂੰ ਯਾਤਰੀਆਂ ਦੇ ਅਧਿਕਾਰਾਂ ਲਈ ਸਖਤ ਨਿਯਮ ਬਣਾਉਣੇ ਚਾਹੀਦੇ ਹਨ। ਡਫੀ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਯਾਤਰੀਆਂ ਦੇ ਅਧਿਕਾਰਾਂ ਨੂੰ ਸਪਸ਼ਟ ਕਰਨ ਵਾਲੇ ਸਖਤ ਨਿਯਮ ਲਾਗੂ ਕੀਤੇ ਜਾਣ।